ਕੌਣ ਗੱਲ ਕਰਦਾ?
ਫਿਰ ਪਟਵਾਰੀ।
ਕਿਹੜਾ?
ਅਹ ਜੇ- ਜਿਹੜਾ ਬਖਸ਼ੀਸ਼ ਸਿੰਘ।
ਮਦਦ ਮੇਰੇ ਬੱਚੇ ਨਾਲ ਲਾਉਂਦੇ ਆ।
ਮੈਂ ਤੇਰੇ ਬੱਚੇ ਦੁੱਖ ਦੇ ਤੂੰ ਜ਼ਮੀਨਾਂ ਦਾ ਇੰਤਕਾਲ ਕੀਤਾ।
ਇੰਤਕਾਲ ਦਾ ਕੀਤਾ ਮੈਂ ਨਹੀਂ ਕੋਈ ਕਾਰਵਾਈ ਕਰਾਂ, ਕਾਰਵਾਈ ਕਰ ਦੂੰ ਬਕਵਾਸ ਕਰੀ ਜਾਨੀ ਆ।
ਬੀਬੀ ਜੀ ਸਾਹਿਬ।
ਤੇਰੀਆਂ ਜ਼ਮੀਨਾਂ ਦਾ ਇੰਤਕਾਲ ਕਰਕੇ ਮੈਨੂੰ ਦੱਸੋ ਕਿਹੜੀ ਜ਼ਮੀਨ ਤਕਸੀਮ ਹੋਈ ਹੈ? ਜਿਹੜੇ ਤਕਸੀਮ ਦੇ ਨਾਲ ਤੁਸੀਂ ਇੰਤਕਾਲ ਕਰੀ ਜਾਂਦੇ, ਕਿਹੜੇ ਨੰਬਰਾਂ ਦਾ ਇੰਤਕਾਲ ਤੁਸੀਂ ਕਰੀ ਜਾਂਦੇ? ਤਕਸੀਮ ਹੋਈ ਨਹੀਂ ਕਿੱਦਾਂ? ਤੇ ਫੇਰ ਤੁਸੀਂ ਦੇਖੋ, ਅਗਲੇ ਨੇ ਸਿਖਾ ਕੇ ਅਗਲੇ ਨੂੰ ਭੇਜਿਆ ਕਿ ਤੁਸੀਂ ਸਾਡੀਆਂ ਜ਼ਮੀਨਾਂ ਦੇ ਕਰਨ, ਉੱਪਰੋਂ ਸਾਨੂੰ ਹੀ ਕਰਕੇ ਗਾਲਾਂ ਕੱਢੇ।
ਜਦੋਂ ਫਿਰ ਮੈਂ ਕਿਹਾ ਮੈਂ ਕਿਹਾ ਹੁਣ ਤੁਹਾਡਾ ਮੈਂ ਸਾਰਾ ਸਾਰਿਆਂ ਨੂੰ ਦੱਸੂੰਗੀ ਕਿ ਤੁਸੀਂ ਸਾਡੇ ਮੇਰੇ ਨਾਲ ਕੀ ਕੀਤਾ, ਮੇਰੀ ਜ਼ਮੀਨਾਂ ਦੇ ਇੰਤਕਾਲ ਕਿੱਦਾਂ ਕਰੀ ਜਾਂਦੇ, ਹੜੱਪੀ ਜਾਂਦੇ। ਹਾਂਜੀ, ਜਿਹੜਾ ਬੰਦਾ ਆਪਣੇ ਨਾਂ ਤੇ ਉਹ ਕਰਵਾਈ ਜਾਂਦਾ ਆ ਇੰਤਕਾਲ ਜੀ, ਹਨਾ ਜੀ, ਹੜੱਪੀ ਜਾਂਦੇ ਆ। ਇਸ ਰਿਗਾਰਡਿੰਗ ਬਖਸ਼ੀਸ਼ ਸਿੰਘ ਨੇ ਜਦੋਂ ਮੈਂ ਪੁੱਛ ਲਿਆ ਸੀ ਕਿ ਦੱਸੋ ਤੁਸੀਂ ਨਿਕਲ ਕੇ ਬਾਹਰ ਲੋਕਾਂ ਨੂੰ ਦੱਸੋ ਕੀ ਘਪਲੇ ਕਰਨ ਡਏ ਆ ਅੰਦਰ, ਹਨਾ ਜੀ। ਇਹਨਾਂ ਨੇ ਮੈਨੂੰ ਮਾਵਾਂ ਭੈਣਾਂ ਦੀਆਂ ਨਾ ਗਾਲਾਂ ਕੱਢੀਆਂ, ਤੇਰੇ ਚਪੇੜਾਂ ਕਰਕੇ ਮਾਰਾਂਗੇ, ਇੱਥੋਂ ਚਲੇ ਜਾ ਕੁੱਤੀਏ। ਬਹੁਤ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਜਿਹੜਾ ਆਸ-ਪਾਸ ਤੁਸੀਂ ਪੁੱਛ ਸਕਦੇ ਆ ਕੋਈ ਵੀ ਕਿ ਉਹਨਾਂ ਨੇ ਲੋਕਾਂ ਨੇ ਅੱਖੀਂ ਖੜ ਕੇ ਦੇਖਿਆ, ਉਹਨਾਂ ਦੇ ਸਾਹਮਣੇ ਇਹਨੇ ਗਾਲਾਂ ਕੱਢੀਆਂ ਗੰਦੀਆਂ। ਮੈਂ ਕਿਹਾ ਜੀ ਮੈਂ ਇੱਥੇ ਕਿਸੇ ਦੇ ਘਰ ਨਹੀਂ ਜੀ ਆ ਰਹੀ, ਮੈਂ ਸਰਕਾਰੀ ਬਿਲਡਿੰਗ 'ਚ ਜਿੱਥੇ ਤੁਸੀਂ ਸਾਡੀਆਂ ਜ਼ਮੀਨਾਂ ਦੇ ਰਿਕਾਰਡਾਂ ਦੇ ਇੰਤਕਾਲ ਬਣਾਈ ਜਾਂਦੇ ਆ, ਜ਼ਮੀਨਾਂ ਫਰਜ਼ੀ ਜ਼ਮੀਨਾਂ ਦੇ ਉਹ ਇੰਤਕਾਲ ਕਰੀ ਜਾਂਦੇ ਆ, ਤੇ ਮੈਂ ਉਸ ਜਗ੍ਹਾ ਤੇ ਆ ਕੇ ਉਹਨਾਂ ਨੂੰ ਹੀ ਮੈਂ ਪੁੱਛਣਾ ਆ। ਤੇ ਬਖਸ਼ੀਸ਼ ਸਿੰਘ ਨੇ ਮਾਵਾਂ ਭੈਣਾਂ ਦੀਆਂ ਗਾਲਾਂ ਮੈਨੂੰ ਕਰਕੇ ਕੱਢੀਆਂ ਤਾਂ ਕਿ ਮੈਂ ਇਹ ਨਾ ਕਰ ਸਕਾਂ। ਹੁਣ ਮੈਂ ਡੀਸੀ ਸਾਹਿਬ ਦੇ ਕਰਕੇ ਆਈ ਸੀ ਪੇਸ਼ ਹੋਣ ਵਾਸਤੇ ਕਿ ਦੱਸਣ ਵਾਸਤੇ ਕਿ ਇਹਨਾਂ ਨੇ ਦੇਖੋ ਬਖਸ਼ੀਸ਼ ਸਿੰਘ ਨੇ ਤੇ ਇਹਨਾਂ ਨੇ ਮੈਨੂੰ ਕਿੱਦਾਂ ਗਾਲੀ ਗਲੋਚ ਕੀਤੀ, ਹਨਾ ਜੀ, ਕਿ ਇਮੀਡੀਏਟਲੀ ਇਹਨਾਂ ਤੇ ਐਕਸ਼ਨ ਲਿੱਤਾ ਜਾਵੇ ਤਾਂ ਕਿ ਹੋਰ ਲੋਕਾਂ ਦੇ ਨਾਲ, ਬਹੁਤ ਲੋਕੀ ਉੱਥੇ ਝਬਾਲ ਜਾ ਕੇ ਪਤਾ ਇਨਕੁਆਇਰੀ ਕਰਕੇ ਦੇਖ ਦੇਖ ਸਕਦੇ ਆ, ਬਹੁਤ ਲੋਕੀ ਦੁਖੀ ਆ, ਲੋਕਾਂ ਦੀ ਪ੍ਰਾਪਰਟੀਆਂ ਹੁੰਦੀਆਂ, ਉਹਨਾਂ ਨੂੰ ਇੰਤਕਾਲਾਂ ਦੇ ਰਿਕਾਰਡ ਹੀ ਨਹੀਂ ਜੀ ਮਿਲਦੇ ਹੈਗੇ, ਹਨਾ ਜੀ।
ਮੌਕੇ ਤੇ ਹਾਜ਼ਰ ਹਾਂ ਜੀ। ਬਹੁਤ ਜ਼ਿਆਦਾ ਗਾਲਮੰਦਾ ਕੀਤਾ ਗਿਆ ਪਟਵਾਰੀ ਸਾਹਿਬ ਵੱਲੋਂ ਉਸ ਲੇਡੀਜ਼ ਨੂੰ। ਇਹ ਪਟਵਾਰੀ ਸਾਹਿਬ ਪਿਛਲੇ ਪੰਦਰਾਂ ਦਸ ਸਾਲ ਤੋਂ ਇੱਕੋ ਸੀਟ ਤੇ ਬੈਠੇ ਆ ਜੀ। ਹਰ ਕੰਮ ਦੇ ਵਿੱਚ ਇੱਕ ਨਹੀਂ, ਇਹਨਾਂ ਦੇ ਘੱਟੋ ਘੱਟ ਪੰਜਾਹ ਕੇਸ ਆ ਪਟਵਾਰੀ ਸਾਹਿਬ ਦੇ। ਇਸ ਤਰ੍ਹਾਂ ਹੀ ਬੋਲਦੇ ਆ ਜੀ, ਅੱਗੋਂ ਡਰਾਵਾ ਦਿੰਦੇ, ਅਸੀਂ ਯੂਨੀਅਨ ਬਣਾਈ ਆ ਜੀ, ਅਸੀਂ ਤੁਹਾਡੇ ਨਾਲ ਆਹ ਕਰਾਂਗੇ, ਉਹ ਕਰਾਂਗੇ।
ਮੈਂ ਦੋ ਹਜ਼ਾਰ ਚੌਵੀ ਵੀਹ ਮਾਰਚ ਨੂੰ ਇੱਥੇ ਆਇਆ। ਧਾਰਨ ਚੜੀ ਸਾਰੇ ਜੀਆਂ ਨਾਲ, ਉਹਨਾਂ ਐਪਲੀਕੇਸ਼ਨ ਕਿਤੇ ਦਿੱਤੀ ਹੋਊਗੀ ਉਸ ਪਟਵਾਰੀ ਨੂੰ, ਉਹਨੇ ਸਾਰੇ ਪਰਿਵਾਰ ਨਾਲ ਜਿੰਨੇ ਉਹਦੇ ਬੱਚੇ ਆ, ਕਰਤਾਰ ਸਿੰਘ ਦੇ ਉਹਦੇ ਜਿੰਨੇ ਬੱਚੇ ਆ ਉਹਦੇ ਨਾਲ ਚੜ੍ਹ ਗਈ ਸਾਰਿਆਂ ਨਾਲ, ਤੇ ਉਹ ਚੜ੍ਹਨੀ ਵੀ ਇਦਾਂ ਸੀ। ਹੁਣ ਉਹ ਜੇ ਆਂਦੀ ਮੇਰੇ ਕੋਲ ਰਜਿਸਟਰ ਵਸੀਅਤ ਤੇ ਉਹ ਅਪੀਲ ਕਰਦੇ ਐਸਡੀਐਮ ਸਾਹਿਬ ਦੇ।
ਹਾਂਜੀ ਭੈਣ ਜੀ, ਕੀ ਨਾਮ ਤੇ ਕਿਹੜਾ ਪਿੰਡ ਤੁਹਾਡਾ?
ਵੀਰ ਮੇਰਾ ਨਾਮ ਗੁਰਚਰਨਜੀਤ ਕੌਰ ਆ ਤੇ ਮੈਂ ਫਿਲੌਰ ਦੀ ਰਹਿਣ ਵਾਲੀ ਆ, ਡਿਸਟ੍ਰਿਕਟ ਜਲੰਧਰ ਦੀ ਜੀ।
ਕੀ ਮਾਮਲਾ ਜਿਹੜਾ ਸਾਹਮਣੇ ਆਇਆ ਪੂਰਾ?
ਵੀਰ ਸਾਡੇ ਪਿਤਾ ਜੀ ਦੇ ਸਰਦਾਰ ਕਰਤਾਰ ਸਿੰਘ ਢਿੱਲੋਂ ਮੇਰੇ ਨਾਨਾ ਜੀ ਆ, ਤੇ ਉਹਨਾਂ ਨੇ ਉਹਨਾਂ ਦੀ ਇੱਥੇ ਜ਼ਮੀਨ ਗੰਡੀਵਿੰਡ ਤਹਿਸੀਲ ਝਬਾਲ, ਡਿਸਟ੍ਰਿਕਟ ਤਰਨਤਾਰਨ। ਇਹ ਇਹਦੇ ਵਿੱਚ ਸੱਤਾਂ ਪਿੰਡਾਂ ਦੇ ਮਾਲਕ ਸੀ, ਜ਼ਮੀਨ ਹੁੰਦੀ ਸੀ, ਤੇ ਪਰ ਇਹਨਾਂ ਨੇ ਨਾ ਜੀ ਕਾਨੂੰਗੋ ਪਟਵਾ ਪਟਵਾਰੀ ਸਾਰੇ ਮਹਿਕਮੇ ਵਾਲਿਆਂ ਨਾਲ ਮਿਲ ਕੇ ਜੀ ਜ਼ਮੀਨਾਂ ਨੂੰ ਇਹਨਾਂ ਨੇ ਰਿਕਾਰਡ ਨੂੰ ਅੱਗ ਲਗਾਤੀ ਸੀ, ਝਬਾਲ ਨੂੰ ਖੁਰਦ-ਬੁਰਦ ਕਰਤੀ। ਸਾਡਾ ਰਿਕਾਰਡ ਮਿਲਦਾ ਨਹੀਂ ਜੀ ਪਿਆ। ਤੇ ਉਹਦੇ ਵਿੱਚੋਂ ਕੁਛ ਰਕਬਾ ਚਾਰ ਕਨਾਲਾਂ ਪੰਦਰਾਂ ਮਰਲੇ ਉਹਨਾਂ ਨੇ ਸਿਰਫ ਨੈੱਟ ਤੇ ਉਹਦੀ ਐਂਟਰੀ ਕੀਤੀ ਆ ਜੀ। ਕਰਤਾਰ ਸਿੰਘ ਉਹਨਾਂ ਦੀ ਡੈਥ ਹੋਈ ਸੀਗੀ ਚਾਰ ਜਨਵਰੀ ਉੱਨੀ ਸੌ ਇਕਾਨਵੇਂ ਵਿੱਚ, ਤੇ ਉਹਨਾਂ ਦੀ ਵਾਈਫ ਦੀ ਜਿਹਦੇ ਡੈਥ ਹੋਈ ਸੀ ਉੱਨੀ ਸੌ ਛਿਆਨਵੇਂ ਦੇ ਵਿੱਚ। ਤੇ ਫਿਰ ਬਾਅਦ ਵਿੱਚ ਨਾ ਜੀ ਇਹਨਾਂ ਨੇ ਕੀ ਕੀਤਾ ਜੀ, ਜਿਹੜੇ ਚਾਰ ਕਨਾਲਾਂ ਪੰਦਰਾਂ ਮਰਲੇ ਨੂੰ ਵੀ ਖੁਰਦ-ਬੁਰਦ ਕਰਨ ਵਾਸਤੇ ਇਹਨਾਂ ਨੇ ਇੰਨੇ ਸਾਲ ਰਜਿਸਟਰ ਦੇ ਵਿੱਚ ਕੋਈ ਵਾਰਸ ਦੀ ਐਂਟਰੀ ਨਹੀਂ ਕਰਕੇ ਕੀਤੀ। ਇਹਨਾਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਪੰਜ ਵਾਰਸ ਬਣਾਤੇ ਕਰਤਾਰ ਸਿੰਘ ਉਹਨਾਂ ਦੀ, ਉਹਨਾਂ ਦੀ ਵਾਈਫ ਇਕਬਾਲ ਕੌਰ ਤੇ ਉਹਨਾਂ ਦੀ ਬੇਟੀ ਮਨਜੀਤ ਕੌਰ, ਉਹਨਾਂ ਦੀ ਬੇਟੀ ਸ਼ਰਨਜੀਤ ਕੌਰ, ਜਿਨ੍ਹਾਂ ਦੀ ਮੈਂ ਅਟਾਰਨੀ ਆ ਜੀ, ਤੇ ਇਹਨਾਂ ਦੇ ਦੋ ਮੇਰੇ ਮਾਮੇ ਪ੍ਰੇਮ ਸਿੰਘ ਤੇ ਪ੍ਰਤਾਪ ਸਿੰਘ, ਪੰਜ ਵਾਰਸਾਂ ਉਹਨਾਂ ਨੇ ਬਣਾ ਦਿੱਤੇ ਜੀ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ, ਪ੍ਰੇਮ ਸਿੰਘ ਮਨਜੀਤ ਕੌਰ ਕੋਲੋਂ ਸੁਰਿੰਦਰ ਸਿੰਘ ਨਾਮ ਦਾ ਜਿਹੜਾ ਵਿਅਕਤੀ ਆ ਜੀ, ਉਹ ਗੰਡੀਵਿੰਡ ਦਾ ਰਹਿਣ ਵਾਲਾ ਆ ਤੇ ਕਰਤਾਰ ਸਿੰਘ ਹੋਣਾ ਦੇ ਮਤਰਿਆਂ ਦੇ ਵਿੱਚੋਂ ਕਰਕੇ ਹੈਗਾ, ਜਿਨ੍ਹਾਂ ਨੇ ਕਾਫੀ ਜ਼ਮੀਨ ਉਹਨਾਂ ਦੀ ਹੜੱਪੀ ਆ। ਤੇ ਉਹਨਾਂ ਨੇ ਕੀ ਕੀਤਾ ਜੀ, ਪ੍ਰੇਮ ਸਿੰਘ ਤੇ ਮਨਜੀਤ ਕੌਰ ਕੋਲੋਂ ਆਪਣੇ ਨਾਂ ਤੇ ਇੰਤਕਾਲ ਕਰਕੇ ਕਰਵਾ ਲਏ। ਫਿਰ ਬਾਅਦ ਵਿੱਚ ਜੀ ਇਹਨਾਂ ਨੇ ਕੀ ਕੀਤਾ ਜੀ, ਸਿਰ ਜਿਹੜੀ ਇਕਬਾਲ ਕੌਰ ਦੀ ਜਾਇਦਾਦ ਸੀ ਉਹ ਬਾਕੀ ਵਾਰਸ ਵਾਰਸਾਂ 'ਚ ਬਰਾਬਰ ਵੰਡ ਹੋਣੀ ਸੀ ਜੀ। ਇਹਨਾਂ ਨੇ ਕੀ ਕੀਤਾ ਜੀ, ਇਕਬਾਲ ਕੌਰ ਦੇ ਵਾਰਸ ਪ੍ਰੇਮ ਸਿੰਘ ਤੇ ਪ੍ਰਤਾਪ ਸਿੰਘ ਨੂੰ ਦੋਨਾਂ ਨੂੰ ਬਣਾ ਕੇ ਉਹਨਾਂ ਨੇ ਦੋ ਵਾਰਸ ਬਣਾ ਕੇ, ਹਾਂਜੀ, ਫਿਰ ਉਹਨਾਂ ਨੇ ਦੋ ਸਿਰਫ ਵਾਰਸ ਰਹਿਣ ਦਿੱਤੇ, ਪ੍ਰੇਮ ਸਿੰਘ ਤੇ ਪ੍ਰਤਾਪ ਸਿੰਘ। ਤੇ ਜਦ ਕਿ ਇਕਬਾਲ ਕੌਰ ਦੀ ਪ੍ਰਾਪਰਟੀ ਸਾਰੇ ਵਾਰਸਾਂ 'ਚ ਬਰਾਬਰ ਜਾਣੀ ਸੀ, ਇਹਨਾਂ ਨੇ ਦੋ ਵਾਰਸ ਬਣਾ ਕੇ ਪ੍ਰੇਮ ਸਿੰਘ ਤੇ ਪ੍ਰਤਾਪ ਸਿੰਘ ਉਹਨਾਂ ਦਾ ਇਕਬਾਲ ਕੌਰ ਦਾ ਹਿੱਸਾ ਵੀ ਆਪਣੇ ਨਾਂ ਕਰਵਾ ਲਿਆ ਜੀ। ਠੀਕ ਆ ਜੀ। ਸ਼ਰਨਜੀਤ ਕੌਰ ਦਾ ਥੋੜ੍ਹਾ ਜਿਹਾ ਰਕਬਾ ਰਹਿਣ ਦਿੱਤਾ। ਮੈਂ ਇਸ ਰਿਗਾਰਡਿੰਗ ਤਹਿਸੀਲਦਾਰ ਸਾਹਿਬ ਜਿਹੜੇ ਬੈਠਦੇ ਆ ਜੀ ਝਬਾਲ, ਉਹਨਾਂ ਨੂੰ ਇਕੱਤੀ ਪੰਜ ਦੋ ਹਜ਼ਾਰ ਚੌਵੀ ਨੂੰ ਇੱਕ ਦਰਖਾਸਤ ਦਿੱਤੀ ਸੀ ਕਿ ਆਹ ਜਿਹੜੇ ਇੰਤਕਾਲ ਆ ਜੀ ਇੱਦਾਂ ਗਲਤ ਹੋਏ ਆ, ਤੇ ਇਹ ਆਹ ਇੰਤਕਾਲ ਆ ਜੀ ਜਿਹੜੇ ਗਲਤ ਹੋਏ ਆ, ਆਹ ਮੈਂ ਉਹਨਾਂ ਨੂੰ ਦਿੱਤੀ ਸੀ, ਜਿਸ ਰਿਗਾਰਡਿੰਗ ਤਰੀਕਾਂ ਪੈਂਦੀਆਂ ਪਈਆਂ ਜੀ ਵੀ ਇਸੇ ਮਹੀਨੇ ਦੀ ਅੱਠ ਤਰੀਕ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਬਾਈ ਤਰੀਕ ਪਾ ਦਿੱਤੀ ਜੀ। ਫਿਰ ਇਹਨਾਂ ਨੇ ਜੀ ਉਹਦੇ ਵਿੱਚ ਰਿਕਾਰਡ ਲੈ ਕੇ ਪਟਵਾਰੀ ਬਖਸ਼ੀਸ਼ ਸਿੰਘ ਜੋ ਝਬਾਲ ਇਹ ਇਹ ਸਭ ਬੈਠਦੇ ਆ ਜੀ, ਤੇ ਗੰਡੀਵਿੰਡ ਹਲਕੇ ਦਾ ਇਹ ਪਟਵਾਰੀ ਆ ਜੀ, ਉਹਦੇ ਨਾਲ ਇੱਕ ਲੜਕਾ ਹੋਰ ਬੈਠਦਾ ਆ। ਇਹ ਮੇਰੇ ਕੋਲੋਂ ਜੀ, ਮੇਰੇ ਕੋਲ ਮੈਂ ਗੂਗਲ ਪੇ ਦਾ ਮੇਰੇ ਕੋਲ ਪ੍ਰੂਫ ਵੀ ਆ ਜੀ, ਮੇਰੇ ਕੋਲ ਪੈਸੇ ਵੀ ਲੈਂਦੇ ਰਹੇ, ਪਰ ਮੈਨੂੰ ਕੁਛ ਵੀ ਮੇਰੇ ਪਰ ਜ਼ਮੀਨਾਂ ਦਾ ਕੋਈ ਇਹਨਾਂ ਕੋਲ ਮੈਨੂੰ ਪ੍ਰੂਫ ਨਹੀਂ ਦਿੰਦੇ ਰਹੇ। ਤੇ ਲੈ ਕੇ ਮੈਨੂੰ ਦੱਸਿਆ ਨਹੀਂ ਜੀ ਗਿਆਰਾਂ ਸੱਤ ਨੂੰ, ਜਦ ਕਿ ਤਰੀਕਾਂ ਤਹਿਸੀਲਦਾਰ ਸਾਹਿਬ ਦੇ ਪੈਂਦੀਆਂ। ਉਹਦੇ ਬਾਵਜੂਦ ਵੀ ਗਿਆਰਾਂ ਸੱਤ ਨੂੰ ਇਹਨਾਂ ਨੇ ਹੋਰ ਇੰਦਰਾਜ਼ ਜੀ ਉਹ ਫਰਜ਼ ਕਰ ਦਿੱਤਾ। ਉਸ ਫਿਰ ਸਬੰਧ ਦੇ ਵਿੱਚ ਫਿਰ ਮੈਂ ਕੱਲ੍ਹ ਡੀ ਸੀ ਸਾਹਿਬ ਤਰਨ ਤਾਰਨ ਉਹਨਾਂ ਨੂੰ ਮੈਂ ਕੰਪਲੇਂਟ ਕੀਤੀ। ਉਹਨਾਂ ਨੇ ਏ ਡੀ ਜੀ ਸਾਹਿਬ ਉਹ ਮਿਲੇ ਸੀ, ਏ ਡੀ ਸੀ ਸਾਹਿਬ, ਉਹਨਾਂ ਨੇ ਐਸ ਡੀ ਐਮ ਤਰਨ ਤਾਰਨ ਉਹਨਾਂ ਨੂੰ ਕਰਕੇ ਕਹਿੰਦੇ ਅਸੀਂ ਕਹਿ ਦਿੰਦੇ ਹਾਂ। ਫਿਰ ਇਸ ਰਿਗਾਰਡਿੰਗ ਥਾਣਾ ਝਬਾਲ ਉਹਨਾਂ ਨੂੰ ਅਤੇ ਐਸ ਐਸ ਪੀ ਸਾਹਿਬ ਤਰਨ ਤਾਰਨ ਇਹਨਾਂ ਨੂੰ ਮੈਂ ਰਜਿਸਟਰੀਆਂ ਇੱਥੋਂ ਤਰਨ ਤਾਰਨ ਸਾਹਿਬ ਤੋਂ ਹੀ, ਇਹ ਡਿਪਟੀ ਸਾਹਿਬ ਦਾ ਜੀ, ਇਹ ਇਹ ਐਸ ਐਚ ਓ ਸਾਹਿਬ ਝਬਾਲ ਜੀ ਅਤੇ ਇਹ ਐਸ ਐਸ ਪੀ ਸਾਹਿਬ ਤਰਨ ਤਾਰਨ।
ਇਹ ਦਰਖਾਸਤਾਂ ਦੇ ਬਾਵਜੂਦ ਕੋਈ ਸੁਣਵਾਈ ਹੋਈ?
ਨਹੀਂ ਸੁਣਵਾਈ ਜੀ ਇਹ ਇਹ ਅਜੇ ਨਹੀਂ ਕਰਕੇ ਜਿਹੜੇ ਡੀ ਸੀ ਸਾਹਿਬ ਨੂੰ ਮੈਂ ਪਹਿਲਾਂ ਦਿੱਤੀ ਸੀ ਨੌ ਸੱਤ ਨੂੰ ਅਤੇ ਦਸ ਸੱਤ ਨੂੰ ਆਪ ਮਿਲ ਕੇ ਟੋਕਨ ਨੰਬਰ 'ਤੇ ਮੈਂ ਕਰਕੇ ਦਿੱਤੀ ਸੀ, ਉਹਦੇ ਰਿਕਾ ਕੁਛ ਨਹੀਂ ਹੋਣ ਕੁਛ ਨਹੀਂ ਕੀਤਾ। ਤਾਂ ਵੀ ਇਹਨਾਂ ਨੇ ਧੱਕੇਸ਼ਾਹੀ ਦੇਖੋ ਗਿਆਰਾਂ ਸੱਤ ਨੂੰ ਫਿਰ ਐਂਟਰੀ ਫਰਜ਼ੀ ਕਰਵਾਤੀ। ਫਿਰ ਮੈਂ ਕੱਲ੍ਹ ਇਹਨਾਂ ਨੂੰ ਅਜੇ ਦੇ ਕੇ ਆਈ ਹਾਂ ਜੀ, ਇਹ ਦਰਖਾਸਤਾਂ ਇਹਨਾਂ ਸਭ ਨੂੰ ਦਿੱਤੀਆਂ। ਅਤੇ ਮੈਨੂੰ ਕੱਲ੍ਹ ਕਾਨੂੰਗੋ ਸਾਹਿਬ ਦਾ ਫੋਨ ਕਰਕੇ ਆਇਆ ਸੀ, ਮੈਂ ਫਿਲੌਰ ਵਾਪਸ ਜਾ ਰਹੀ ਸੀ। ਮੈਂ ਇਕੱਤੀ ਪੰਜ ਦੀ ਰੋਜ਼ ਫਿਲੌਰ ਤੋਂ ਆ ਜੀ ਤਰਨ ਤਾਰਨ ਡੇਲੀ ਮੈਂ ਆਉਂਦੀ ਹਾਂ। ਇਹ ਮੈਨੂੰ ਗੇੜੇ ਮਰਵਾਉਂਦੇ ਆ ਅਤੇ ਬਸ ਮਜ਼ਾਕ ਜਿੱਦਾਂ ਬੰਦੇ ਦਾ ਬਣਾਉਂਦੇ ਹੁੰਦੇ ਆ ਕਿ ਫਿਰ ਬਾਅਦ ਵਿੱਚ ਨਾ ਜੀ ਜਦੋਂ ਮੈਂ ਕੱਲ੍ਹ ਜਾਂਦੀ ਸੀ, ਫਿਰ ਇਹਨਾਂ ਨੇ ਮੈਨੂੰ ਮੈਸੇਜ ਭੇਜਿਆ ਮੇਰੇ WhatsApp 'ਤੇ ਕਿ ਹਲਕਾ ਇਹ ਕਾਨੂੰਗੋ, ਉਹਨਾਂ ਨੇ ਉਹਨੇ ਕਾਨੂੰਗੋ ਝਬਾਲ, ਉਹਨਾਂ ਨੇ ਮੈਨੂੰ ਮੈਸੇਜ ਆਪਣੇ ਭੇਜਿਆ। ਅਤੇ ਇਸ ਰਿਗਾਰਡਿੰਗ ਫਿਰ ਮੈਂ ਅੱਜ ਆਈ ਸੀਗੀ ਕਿ ਇਸ ਰਿਗਾਰਡਿੰਗ ਆਈ ਸੀ। ਅਤੇ ਜਦੋਂ ਫਿਰ ਮੈਂ ਕਿਹਾ ਮੈਂ ਕਿਹਾ ਹੁਣ ਤੁਹਾਡਾ ਮੈਂ ਸਾਰਾ ਸਾਰਿਆਂ ਨੂੰ ਦੱਸੂੰਗੀ ਕਿ ਤੁਸੀਂ ਸਾਡੇ ਮੇਰੇ ਨਾਲ ਕੀ ਕੀਤਾ, ਮੇਰੀ ਜ਼ਮੀਨਾਂ ਦੇ ਇੰਤਕਾਲ ਕਿੱਦਾਂ ਕਰੀ ਜਾਂਦੇ, ਹੜੱਪੀ ਜਾਂਦੇ। ਹਾਂਜੀ, ਇੱਕ ਗੱਲ ਇਹ ਆ, ਜਿਹੜੀ ਚਾਰ ਕਨਾਲਾਂ ਪੰਦਰਾਂ ਮਰਲੇ ਉਹ ਕਿਸੇ ਵੀ ਵਾਰਸਾਂ 'ਚ ਤਕਸੀਮ ਨੰਬਰ ਨਹੀਂ ਸੀ ਹੋਏ। ਜਿਹੜਾ ਬੰਦਾ ਆਪਣੇ ਨਾਂ 'ਤੇ ਉਹ ਕਰਵਾਈ ਜਾਂਦਾ ਆ ਇੰਤਕਾਲ ਜੀ, ਹੈ ਨਾ ਜੀ, ਹੜੱਪੀ ਜਾਂਦੇ ਆ, ਉਹ ਉਹਨਾਂ ਦੇ ਇਹ ਤਕਸੀਮ ਨਹੀਂ ਜੀ ਕੀਤੀ। ਜੇ ਅਗਲੇ ਨੇ ਇੰਤਕਾਲ ਕਰਾਣੇ ਸੀ ਜਾਂ ਕੁਛ ਵੀ, ਅਗਲੇ ਪਹਿਲਾਂ ਜ਼ਮੀਨ ਨੂੰ ਤਕਸੀਮ ਕਰਾਉਂਦੇ ਕਿ ਸਾਡਾ ਆਹ ਰਕਬਾ ਸਾਡਾ ਜੀ ਸਾਡਾ ਦੱਸਿਆ ਜਾਵੇ ਕਿੱਦਾਂ ਹੈਗਾ ਆ। ਕੋਈ ਨਹੀਂ, ਸਿਰਫ ਸ਼ਰਨਜੀਤ ਕੌਰ ਦਾ ਜ਼ਮੀਨ ਨੂੰ ਹਿੱਸੇ ਨੂੰ ਵੱਧ ਤੋਂ ਵੱਧ ਹੜੱਪਣ ਵਾਸਤੇ, ਹੈ ਨਾ ਜੀ। ਹੁਣ ਮੈਂ ਨਾ ਆ ਸਕਾਂ, ਮੈਂ ਇਸ ਕੇਸ ਦੀ ਇਹ ਪੈਰਵਾਈ ਨਾ ਕਰ ਸਕਾਂ, ਇਸ ਰਿਗਾਰਡਿੰਗ ਬਖਸ਼ੀਸ਼ ਸਿੰਘ ਨੇ ਜਦੋਂ ਮੈਂ ਪੁੱਛ ਲਿਆ ਸੀ ਕਿ ਦੱਸੋ ਤੁਸੀਂ ਨਿਕਲ ਕੇ ਬਾਹਰ ਲੋਕਾਂ ਨੂੰ ਦੱਸੋ ਕੀ ਘਪਲੇ ਕਰਨ ਡਏ ਆ ਅੰਦਰ, ਹੈ ਨਾ ਜੀ। ਇਹਨਾਂ ਨੇ ਮੈਨੂੰ ਮਾਵਾਂ ਭੈਣਾਂ ਦੀਆਂ ਨਾ ਗਾਲਾਂ ਕੱਢੀਆਂ, ਤੇਰੇ ਚਪੇੜਾਂ ਕਰਕੇ ਮਾਰਾਂਗੇ, ਇੱਥੋਂ ਚਲੇ ਜਾ ਕੁੱਤੀਏ, ਬਹੁਤ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ। ਜਿਹੜਾ ਆਸ-ਪਾਸ ਤੁਸੀਂ ਪੁੱਛ ਸਕਦੇ ਆ ਕੋਈ ਵੀ ਕਿ ਉਹਨਾਂ ਨੇ ਲੋਕਾਂ ਨੇ ਅੱਖੀਂ ਖੜ੍ਹ ਕੇ ਦੇਖਿਆ, ਉਹਨਾਂ ਦੇ ਸਾਹਮਣੇ ਗਾਲਾਂ ਕੱਢੀਆਂ ਗੰਦੀਆਂ, ਕਹਿੰਦੇ ਆ ਕਿ ਇੱਥੋਂ ਤੂੰ ਚਲੇ ਜਾ। ਮੈਂ ਕਿਹਾ, ਫਿਰ ਮੈਂ ਜਵਾਬ ਦਿੱਤਾ, ਮੈਂ ਕਿਹਾ ਜੀ ਮੈਂ ਇੱਥੇ ਕਿਸੇ ਦੇ ਘਰ ਨਹੀਂ ਜੀ ਆ ਰਹੀ, ਮੈਂ ਸਰਕਾਰੀ ਬਿਲਡਿੰਗ 'ਚ ਜਿੱਥੇ ਤੁਸੀਂ ਸਾਡੀਆਂ ਜ਼ਮੀਨਾਂ ਦੇ ਰਿਕਾਰਡਾਂ ਦੇ ਇੰਤਕਾਲ ਬਣਾਈ ਜਾਂਦੇ ਆ, ਜ਼ਮੀਨਾਂ ਫਰਜ਼ੀ ਜ਼ਮੀਨਾਂ ਦੇ ਉਹ ਇੰਤਕਾਲ ਕਰੀ ਜਾਂਦੇ ਆ, ਤੇ ਮੈਂ ਉਸ ਜਗ੍ਹਾ ਤੇ ਆ ਕੇ ਉਹਨਾਂ ਨੂੰ ਹੀ ਮੈਂ ਪੁੱਛਣਾ ਆ, ਮੈਂ ਹੋਰ ਜਗ੍ਹਾ ਤੇ ਤਾਂ ਮੈਂ ਜਾਂਦੀ ਨਹੀਂ। ਤੁਸੀਂ ਕਿੱਦਾਂ ਕਹਿੰਦੇ? ਉਹਨਾਂ ਨੇ ਫਿਰ ਬਖਸ਼ੀਸ਼ ਸਿੰਘ ਨੇ ਮਾਵਾਂ ਭੈਣਾਂ ਦੀਆਂ ਗਾਲਾਂ ਮੈਨੂੰ ਕਰਕੇ ਕੱਢੀਆਂ ਤਾਂ ਕਿ ਮੈਂ ਇਹ ਨਾ ਕਰ ਸਕਾਂ। ਤੇ ਫਿਰ ਇਸ ਰਿਗਾਰਡਿੰਗ ਹੁਣ ਮੈਂ ਡੀਸੀ ਸਾਹਿਬ ਦੇ ਕਰਕੇ ਆਈ ਸੀ ਪੇਸ਼ ਹੋਣ ਵਾਸਤੇ, ਕਿ ਦੱਸਣ ਵਾਸਤੇ ਕਿ ਇਹ ਇਹਨਾਂ ਨੇ ਦੇਖੋ ਬਖਸ਼ੀਸ਼ ਸਿੰਘ ਨੇ ਤੇ ਇਹਨਾਂ ਨੇ ਮੈਨੂੰ ਕਿੱਦਾਂ ਗਾਲੀ ਗਲੋਚ ਕੀਤੀ ਹੈ ਨਾ ਜੀ, ਕਿੱਦਾਂ ਮੇਰੀ ਬੇਇੱਜ਼ਤੀ ਇਹ ਕੀਤੀ ਹੈ ਜੀ।
ਹੁਣ ਕੀ ਇਨਸਾਫ ਚਾਹੁੰਦੇ?
ਮੈਂ ਇਹੀ ਇਨਸਾਫ ਕਰਕੇ ਚਾਹੁੰਦੀ ਕਿ ਇਮੀਡੀਏਟਲੀ ਇਹਨਾਂ ਤੇ ਐਕਸ਼ਨ ਲਿੱਤਾ ਜਾਵੇ ਤਾਂ ਕਿ ਹੋਰ ਲੋਕਾਂ ਦੇ ਨਾਲ, ਬਹੁਤ ਲੋਕੀ ਉੱਥੇ ਝਬਾਲ ਜਾ ਕੇ ਪਤਾ ਇਨਕੁਆਰੀ ਕਰਕੇ ਦੇਖ ਦੇਖ ਸਕਦੇ ਆ, ਬਹੁਤ ਲੋਕੀ ਦੁਖੀ ਆ, ਲੋਕਾਂ ਦੀ ਪ੍ਰਾਪਰਟੀਆਂ ਹੁੰਦੀਆਂ, ਉਹਨਾਂ ਨੂੰ ਇੰਤਕਾਲਾਂ ਦੇ ਰਿਕਾਰਡ ਹੀ ਨਹੀਂ ਜੀ ਮਿਲਦੇ ਹੈਗੇ, ਹੈ ਨਾ ਜੀ, ਕਿ ਹੋਰ ਕਿਸੇ ਨਾਲ ਇੱਦਾਂ ਨਾ ਹੋ ਸਕੇ।
ਹਾਂਜੀ, ਮੌਕੇ ਤੇ ਹਾਜ਼ਰ ਹਾਂ ਜੀ। ਬਹੁਤ ਜ਼ਿਆਦਾ ਗਾਲਮੰਦਾ ਕੀਤਾ ਗਿਆ ਪਟਵਾਰੀ ਸਾਹਿਬ ਵੱਲੋਂ ਉਸ ਲੇਡੀਜ਼ ਨੂੰ, ਬਹੁਤ ਜ਼ਿਆਦਾ ਗਾਲ ਕੱਢੀ। ਬਾਕੀ ਵੀਡੀਓ ਦੇ ਵਿੱਚ ਤੁਸੀਂ ਵੇਖ ਹੀ ਸਕਦੇ ਜੀ। ਇਹ ਪਟਵਾਰੀ ਸਾਹਿਬ ਪਿਛਲੇ ਪੰਦਰਾਂ ਦਸ ਸਾਲ ਤੋਂ ਇੱਕੋ ਸੀਟ ਤੇ ਬੈਠੇ ਆ ਜੀ। ਹਰ ਕੰਮ ਦੇ ਵਿੱਚ ਇੱਕ ਨਹੀਂ, ਇਹਨਾਂ ਦੇ ਘੱਟੋ ਘੱਟ ਪੰਜਾਹ ਕੇਸ ਆ ਪਟਵਾਰੀ ਸਾਹਿਬ ਦੇ। ਇਸ ਤਰ੍ਹਾਂ ਹੀ ਬੋਲਦੇ ਆ ਜੀ, ਅੱਗੋਂ ਡਰਾਵਾ ਦਿੰਦੇ, ਅਸੀਂ ਯੂਨੀਅਨ ਬਣਾਈ ਆ ਜੀ, ਅਸੀਂ ਤੁਹਾਡੇ ਨਾਲ ਆਹ ਕਰਾਂਗੇ, ਉਹ ਕਰਾਂਗੇ। ਇਹ ਸੀ ਐਮ ਸਾਹਿਬ ਨੂੰ ਅਪੀਲ ਹੈ ਜੀ, ਇਹਨਾਂ ਦੀ ਜਾਂਚ ਕਰਵਾਈ ਜਾਵੇ। ਇਹ ਦਸ ਸਾਲ ਤੋਂ ਇੱਕੋ ਹੀ ਸੀਟ ਤੇ ਉੱਤੇ ਬੈਠੇ ਹੋਏ ਆ।
ਉਹ ਲੇਡੀਜ਼ ਨੂੰ ਕੋਈ ਇਨਸਾਫ ਮਿਲਣਾ ਚਾਹੀਦਾ?
ਹਾਂਜੀ, ਬਿਲਕੁਲ ਇਨਸਾਫ ਮਿਲਣਾ ਚਾਹੀਦਾ ਜੀ, ਬਿਲਕੁਲ ਲੇਡੀਜ਼ ਨੂੰ ਇਨਸਾਫ ਚਾਹੀਦਾ। ਫਿਲੌਰ ਤੋਂ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਆਈ ਹੈ, ਉਹਨੇ ਡੀ ਸੀ ਸਾਹਿਬ ਨੂੰ, ਐਸ ਐਸ ਪੀ ਸਾਹਿਬ ਨੂੰ, ਸਾਰਿਆਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ ਜੀ।
ਮੈਂ ਬਖਸ਼ੀਸ਼ ਸਿੰਘ ਪਟਵਾਰੀ, ਸਰਕਲ ਮੇਰੇ ਕੋਲ ਗੰਡੀ ਵਿੰਡਿਆ ਜੀ।
ਇੱਕ ਸਰ ਕੋਈ ਅੱਜ ਮਸਲਾ ਵਾ ਕੋਈ ਜ- ਫਿਲੌਰ ਤੋਂ ਜਨਾਨੀ ਗੁਰਚਰਨਜੀਤ ਕੌਰ ਕਹਿੰਦੀ ਮੇਰੇ ਗਾਲੀ ਗਲੋਚ ਕੀਤਾ ਕੋਈ।
ਉਹ ਸਰ ਸ਼ਰਨਜੀਤ ਕੌਰ ਮੇਰੇ ਦਫ਼ਤਰ ਦੇ ਵਿੱਚ ਆਈ ਆ ਅਤੇ ਮੈਨੂੰ ਕਹਿ ਰਹੀ ਸੀ ਕਿ ਆਹ ਮੇਰੇ ਇੰਤਕਾਲ ਆ, ਵਿਰਾਸਤ ਆ, ਜੋ ਕਿ ਉਹ ਵਿਰਾਸਤ ਸਾਰੇ ਪਰਿਵਾਰ ਨਾਲ ਚੜ੍ਹੀ ਆ, ਸਧਾਰਨ ਵਿਰਾਸਤ ਜਿਹੜੀ ਆ ਉਹ ਰਜਿਸਟਰ ਵਿਰਾਸਤ ਲਈ ਫਿਰਦੀ ਆ। ਮੈਨੂੰ ਕਹਿੰਦੀ ਇਹ ਪਟਵਾਰੀਆਂ ਨੇ ਗਲਤ ਚੜ੍ਹਾਈ ਆ। ਦੋ ਹਜ਼ਾਰ ਇੱਕੀ 'ਚ ਉਹ ਵਿਰਾਸਤ ਚੜ੍ਹੀ ਆ ਅਤੇ ਮੈਂ ਆਣ ਕੇ ਇੱਥੇ ਦੋ ਹਜ਼ਾਰ ਚੌਵੀ 'ਚ ਲੱਗਾ ਆ ਮਾਰਚ ਦੇ ਮਹੀਨੇ 'ਚ। ਉਹਨੇ ਆਉਂਦਿਆਂ ਹੀ ਮੈਨੂੰ ਕਹਿੰਦੀ ਇੰਤਕਾਲ ਦਿਖਾਓ। ਮੈਂ ਉਹਨਾਂ ਨੂੰ ਇੰਤਕਾਲ ਦਿਖਾਇਆ, ਛੇ ਸੌ ਬੱਤੀ ਇੱਕ ਬੈ ਦਾ ਇੰਤਕਾਲ ਆ ਛਿਆਲੀ ਸੌ ਬੱਤੀ ਤੋਂ, ਜੋ ਕਿ ਉਹਨੇ ਪਾੜਨ ਦੀ ਕੋਸ਼ਿਸ਼ ਕੀਤੀ ਆ ਅਤੇ ਮੁੜ ਕੇ ਉਹਨੇ ਮੇਰੇ ਇੱਥੋਂ ਕਾਲਰ ਫੜ ਲਈ ਆ। ਉਹ ਮੈਨੂੰ ਜਾਪਦੀ ਉਹ ਵੀ ਥੋੜ੍ਹੀ ਜਿਹੀ ਟੈਨਸ਼ਨ ਜਿਹੀ 'ਚ ਸੀ ਜ਼ਿਆਦੀ, ਉਹਨਾਂ ਮੇਰੀ ਕਾਲਰ ਫੜ ਕੇ ਅਤੇ ਮੈਨੂੰ ਉਹਨਾਂ ਗਾਲੀ ਗਲੋਚ ਵੀ ਕੀਤਾ। ਮੇਰੇ ਕੋਲ ਉਹਨਾਂ ਦੀਆਂ ਵੀਡੀਓ ਵੀ ਹੈਗੀਆਂ ਗਾਲੀ ਗਲੋਚ ਕਰਦੀ ਦੀਆਂ। ਅਤੇ ਇਸ ਦੇ ਵਿੱਚ ਇੱਥੇ ਸਾਰੇ ਅੱਠ ਦਸ ਪਟਵਾਰੀ ਸੀ, ਵੀਹ ਪੰਜੀ ਪੰਜਾਹ ਬੰਦੇ ਵੀ ਸੀ ਕਿ ਜਿਹੜੇ ਉਹ ਗਵਾਹ ਵੀ ਆ ਕਿ ਸ਼ਰਨਜੀਤ ਕੌਰ ਗਲਤ ਪਾਈ ਜਾਊਗੀ ਅਤੇ ਉਹ ਗਵਾਹਾਂ ਤੋਂ ਵੀ ਪੁੱਛਿਆ ਜਾਵੇ ਕਿ ਉਹਨੇ ਮੇਰੇ ਨਾਲ ਕੀ ਗਾਲੀ ਗਲੋਚ ਕੀਤਾ ਅਤੇ ਮੇਰਾ ਰਿਕਾਰਡ ਪਾੜਨ ਦੀ ਕੋਸ਼ਿਸ਼ ਕੀਤੀ ਅਤੇ ਸਰਕਾਰੀ ਕੰਮ ਦੇ ਵਿੱਚ ਉਹਨੇ ਵਿਘਨ ਪਾਇਆ।
ਸਰ ਉਹਨਾਂ ਦਾ ਕਹਿਣਾ ਇਹ ਵੀ ਹੈ ਵੀ ਤੁਹਾਡਾ ਕੋਈ ਕਰਿੰਦਾ ਵਾ ਪ੍ਰਗਟ ਸਿੰਘ, ਉਹਦੇ ਖਾਤੇ 'ਚ ਪੈਸੇ ਪਾਏ ਗਏ ਜਿਹੜੇ ਤੁਹਾਨੂੰ ਦਿੱਤੇ ਗਏ।
ਸਰ ਮੈਂ ਕੋਈ ਕਰਿੰਦਾ ਰੱਖਿਆ ਨਹੀਂ, ਮੇਰੇ ਕੋਲ ਸ਼ੁਰੂ ਤੋਂ ਹੀ ਇੱਕ ਹੀ ਸਰਕਲ ਆ, ਮੈਂ ਕਦੀ ਸਰਕਲ ਵੱਧ ਲਿਆ ਹੀ ਨਹੀਂ ਅਜੇ ਤੱਕ। ਕਿਤੇ ਵੀ ਦੇਖ ਲਿਓ, ਵੀਹ ਸਾਲ ਦੀ ਸਰਵਿਸ ਹੋ ਚੱਲੀ, ਮੇਰੇ ਕੋਲ ਸਰਕਲ ਹੀ ਇੱਕ ਰਹਿੰਦਾ ਆ ਅਤੇ ਮੈਂ ਕਰਿੰਦਾ ਰੱਖ ਕੇ ਕੀ ਕਰਨਾ।
ਇਹ ਦੋ ਹਜ਼ਾਰ ਇੱਕੀ 'ਚ ਇੰਤਕਾਲ ਹੋਈ ਤੇ ਦੋ ਹਜ਼ਾਰ ਚੌਵੀ 'ਚ ਤੁਸੀਂ ਦੋ ਹਜ਼ਾਰ ਚੌਵੀ ਚ ਆਏ ਇੱਥੇ?
ਆ ਮੈਂ ਮੈਂ ਦੋ ਹਜ਼ਾਰ ਚੌਵੀ ਵੀਹ ਮਾਰਚ ਨੂੰ ਇੱਥੇ ਆਇਆ।
ਅੱਛਾ ਜੀ।
ਹਾਂਜੀ।
ਤੇ ਸਰ, ਉਹ ਆਂਦੇ ਜਿਹੜੀ ਹੈ ਉਹਦੇ ਜਿਹੜੀ ਵਿਰਾਸਤ ਚੜੀ ਆ, ਉਹ ਗਲਤ ਚੜੀ ਆ ਤੇ ਪਟਵਾਰੀ ਦੀ ਮਿਲੀ ਭੁਗਤ ਨਾਲ ਚੜੀ ਆ।
ਉਹ ਸਰ, ਉਹ ਵਿਰਾਸਤ ਸਧਾਰਨ ਚੜੀ ਸਾਰੇ ਜੀਆਂ ਨਾਲ। ਉਹਨਾਂ ਐਪਲੀਕੇਸ਼ਨ ਕਿਤੇ ਦਿੱਤੀ ਹੋਊਗੀ ਉਸ ਪਟਵਾਰੀ ਨੂੰ, ਉਹਨੇ ਸਾਰੇ ਪਰਿਵਾਰ ਨਾਲ ਜਿੰਨੇ ਉਹਦੇ ਬੱਚੇ ਆ, ਕਰਤਾਰ ਸਿੰਘ ਦੇ ਪ- ਉਹਦੇ ਜਿੰਨੇ ਬੱਚੇ ਆ, ਉਹਦੇ ਨਾਲ ਚੜ੍ਹ ਗਈ ਸਾਰਿਆਂ ਨਾਲ, ਤੇ ਉਹ ਚੜ੍ਹਨੀ ਵੀ ਇਦਾਂ ਸੀ। ਹੁਣ ਉਹ ਜੇ ਆਂਦੀ ਮੇਰੇ ਕੋਲ ਰਜਿਸਟਰ ਵਸੀਅਤ ਹੈ, ਉਹ ਅਪੀਲ ਕਰਦੇ ਐਸ ਡੀ ਐਮ ਸਾਹਿਬ ਦੇ, ਉਹ ਐਸ ਡੀ ਐਮ ਸਾਹਿਬ ਵੇਖਣਗੇ।